ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਾਈਵੇਟ ਕੋਆਪਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਾਈਵੇਟ ਕੋਆਪਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਿਰੋਜ਼ਪੁਰ ਦੇ ਪਿੰਡ ਗੋਖੀਵਾਲਾ ਵਿੱਚ ਬਣੇ ਗੋਦਾਮਾਂ ਦੇ ਬਾਹਰ ਮਾਹੌਲ ਉਸ ਸਮੇਂ ਗਰਮ ਹੋ ਗਿਆ, ਜਦੋਂ ਪਿੰਡ ਗੋਖੀਵਾਲਾ ਅਤੇ ਆਸ-ਪਾਸ ਦੇ ਲੋਕਾਂ ਨੇ ਕਣਕ ਨਾਲ ਭਰੇ ਟਰੱਕ ਰੋਕ ਕੇ ਗੋਦਾਮਾਂ ਦੇ ਗੇਟ ਅੱਗੇ ਧਰਨਾ ਦੇ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ ਕਿ ਇਨ੍ਹਾਂ ਗੋਦਾਮਾਂ ਦੇ ਕਾਰਨ ਉਹਨਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਹੈ, ਕਿਉਂਕਿ ਗੋਦਾਮਾਂ ਦੇ ਵਿੱਚ ਰੱਖੀ ਜਾ ਰਹੀ ਕਣਕ ਨੂੰ ਜਦ ਸੁਸਰੀ ਪੈ ਜਾਂਦੀ ਹੈ ਤਾਂ ਉਹ ਸੁਸਰੀ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਂਦੀ ਹੈ, ਜਿਸ ਦੇ ਨਾਲ ਨਾ ਤਾਂ ਉਹ ਚੈਨ ਨਾਲ ਸੌ ਸਕਦੇ ਨੇ ਤੇ ਨਾ ਹੀ ਆਰਾਮ ਦੇ ਨਾਲ ਰੋਟੀ ਖਾ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇੰਨਾ ਹੀ ਨਹੀਂ, ਬਲਕਿ ਜਦ ਗੋਦਾਮਾਂ ਦੇ ਵਿੱਚ ਕਣਕ ਲਾਉਣ ਲਈ ਭਾਰੀ ਵਾਹਨ ਆਉਂਦੇ ਨੇ ਤਾਂ ਉਹਨਾਂ ਦੇ ਪਿੰਡ ਨੂੰ ਜਾਣ ਵਾਲੀ ਸਾਰੀ ਸੜਕ ਤੋੜ ਦਿੰਦੇ ਨੇ, ਜਿਸ ਦੀ ਬਾਅਦ ਦੇ ਵਿੱਚ ਕੋਈ ਰਿਪੇਅਰ ਵੀ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ ਇਸ ਸਮੱਸਿਆ ਨੂੰ ਲੈ ਕੇ ਉਹ ਅਧਿਕਾਰੀਆਂ ਦੇ ਨਾਲ ਕਈ ਵਾਰ ਗੱਲਬਾਤ ਕਰ ਚੁੱਕੇ ਨੇ, ਪਰ ਹਰ ਵਾਰ ਉਹਨਾਂ ਨੂੰ ਲਾਰਾ ਲਗਾ ਕੇ ਗੋਦਾਮ ਦੇ ਵਿੱਚ ਮਾਲ ਜਮ੍ਹਾਂ ਕਰ ਦਿੱਤਾ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ, ਜਿਸ ਦੇ ਵਿਰੋਧ ਵਿੱਚ ਉਹਨਾਂ ਨੇ ਗੋਦਾਮਾਂ ਦੇ ਗੇਟ ਦੇ ਅੱਗੇ ਧਰਨਾ ਲਗਾਇਆ ਹੈ। ਉਹਨਾਂ ਨੇ ਕਿਹਾ ਕਿ ਜਦ ਤੱਕ ਪ੍ਰਸ਼ਾਸਨ ਸੁਸਰੀ ਅਤੇ ਸੜਕ ਦਾ ਕੋਈ ਪੱਕਾ ਹੱਲ ਨਹੀਂ ਕਰਦਾ, ਓਨਾ ਟਾਈਮ ਉਹ ਗੋਦਾਮਾਂ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਬੈਠੇ ਰਹਿਣਗੇ। ਉਧਰ ਦੂਜੇ ਪਾਸੇ ਜਦੋਂ ਟਰੱਕਾਂ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਗੋਦਾਮਾਂ ਦੇ ਬਾਹਰ ਲੱਗੇ ਧਰਨੇ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਡਰਾਈਵਰਾਂ ਨੂੰ ਸਾਰੀ ਸਾਰੀ ਰਾਤ ਰੋਡ ਤੇ ਕੱਟਣੀ ਪੈ ਰਹੀ ਹੈ। ਇੱਥੋਂ ਤੱਕ ਕਿ ਉਹਨਾਂ ਨੂੰ ਰੋਟੀ ਪਾਣੀ ਖਾਣਾ ਵੀ ਮੁਸ਼ਕਲ ਹੋਇਆ ਪਿਆ ਹੈ।
ਮੇਰਾ ਨਾਂ ਜੀ ਬਲਦੇਵ ਸਿੰਘ।
ਅੱਜ ਤੁਸੀਂ ਜਿਹੜਾ ਧਰਨਾ ਲਗਾ ਕੇ ਇੱਥੇ ਬੈਠੇ ਹੋ, ਕੀ ਮੁੱਦਾ ਹੈ?
ਮੁੱਦਾ ਸਾਡਾ ਜੀ, ਸਾਡਾ ਮੁੱਦੇ ਦੋ ਹੀ ਨੇ, ਵੈਸੇ ਮੁੱਦੇ ਜ਼ਿਆਦੇ ਨੇ, ਪਰ ਅਸੀਂ ਦੋ ਮੁੱਦਿਆਂ ਦੀ ਗੱਲ ਕਰਾਂਗੇ ਤੁਹਾਡੇ ਨਾਲ। ਬਲਕਿ ਇੱਕ ਤਾਂ ਸਾਡੀ ਸੜਕ ਏ, ਇਹ ਕਾਗਜ਼ਾਂ ਦੀ ਸੜਕ ਹੈਗੀ ਸੌ ਫੁੱਟ। ਜਦੋਂ ਇਹ ਗੋਦਾਮ ਬਣਾਉਣ ਲੱਗੇ ਸੀ, ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਵੀ ਅਸੀਂ ਇਸ ਸੜਕ ਨੂੰ ਸੌ ਫੁੱਟ ਬਣਾਵਾਂਗੇ, ਠੀਕ ਹੈ ਨਾ। ਮਤਲਬ ਕਿ ਇਹਨਾਂ ਨੇ ਨਾ ਤਾਂ ਸੜਕ ਚੌੜੀ ਕੀਤੀ ਹੈ। ਨੰਬਰ ਦੋ, ਸਾਡਾ ਜਿਹੜਾ ਮਤਲਬ ਕਿ ਦੂਜਾ ਮੁੱਦਾ ਹੈ, ਉਹ ਹੈਗਾ ਸੁਸਰੀ। ਪਿਛਲੀ ਵਾਰੀ ਮਤਲਬ ਕਿ ਜਿੰਨਾ ਚਿਰ ਵੀ ਇਸੇ ਇੱਥੇ ਸਮਾ ਮਾਲ ਲੱਗਾ ਰਿਹਾ, ਸਾਰੀ ਵਾਰੀ ਸੁਸਰੀ ਸਾਨੂੰ ਪਰੇਸ਼ਾਨ ਕਰਦੀ ਰਹੀ ਹੈ। ਅਸੀਂ ਵਾਰ-ਵਾਰ ਮਤਲਬ ਕਿ ਅਫਸਰਾਂ ਕੋਲ ਵੀ, ਜਿਹੜੇ ਮਤਲਬ ਕਿ ਮੌਕੇ ਦੇ ਅਫਸਰ ਨੇ, ਉਹਨਾਂ ਨੂੰ ਆਖ ਕੇ ਜਾ ਕੇ ਆਉਂਦੇ ਰਹੇ। ਸਾਡੀ ਇੱਕ ਵਾਰ ਸਾਰੇ ਡਿਪਾਰਟਮੈਂਟ, ਸਾਰੇ ਮਹਿਕਮਿਆਂ ਨਾਲ ਡੀ ਸੀ ਸਾਹਿਬ ਨੇ ਸਾਡੀ ਮੀਟਿੰਗ ਵੀ ਕਰਾਈ, ਉਹਨਾਂ ਨੂੰ ਸਾਡੇ ਮੌਕੇ 'ਤੇ ਬੈਠ ਕੇ ਆਖਿਆ ਵੀ ਇਹਨਾਂ ਦਾ ਮਸਲਾ ਹੱਲ ਕਰੋ, ਠੀਕ ਹੈ ਨਾ। ਕਿਸੇ ਵੀ ਅਧਿਕਾਰੀ ਦੇ ਸਿਰ ਮਤਲਬ ਕਿ ਕੰਨ 'ਤੇ ਜੂੰ ਨਹੀਂ ਸਰਕੀ। ਨੰਬਰ ਦੋ, ਹੁਣ ਦੀ ਗੱਲ, ਹੁਣ ਅਸੀਂ ਕੇਸ ਪਾਇਆ ਹੋਇਆ ਹਾਈ ਕੋਰਟ 'ਚ।
ਡੀ ਸੀ ਸਾਹਿਬ ਨੂੰ ਮਤਲਬ ਕਿ ਉੱਧਰੋਂ ਡਾਇਰੈਕਸ਼ਨ ਆਈ ਹੋਈ ਹੈ, ਤਿੰਨ ਮਹੀਨੇ ਹੋ ਗਏ ਨੇ ਵੀ ਤੁਸੀਂ ਉਹਨਾਂ ਦੇ ਪਿੰਡ ਦਾ ਮਸਲਾ ਹੱਲ ਕਰੋ, ਠੀਕ ਹੈ ਨਾ। ਹੁਣ ਜੇ ਡੀ ਸੀ ਹੁਣ ਜੋ ਵੀ ਮਤਲਬ ਕਿ ਆਫੀਸਰ ਸਾਡੇ ਕੋਲ ਆਉਂਦਾ, ਉਹਨੂੰ ਅਸੀਂ ਪੁੱਛਦੇ ਹਾਂ, ਉਹ ਕਹਿੰਦੇ ਡੀ ਸੀ ਸਾਹਿਬ ਤਾਂ ਲੱਗੇ ਰਹੇ ਗੜੇਮਾਰੀ 'ਚ, ਉਹ ਜਿਹੜੀ ਲੋਕਾਂ ਦੀ ਕਣਕ ਖਰਾਬ ਹੋ ਗਈ। ਆਪਾਂ ਨੂੰ ਪਤਾ ਹੀ ਹੈ ਫਿਰੋਜ਼ਪੁਰ 'ਚ ਕੋਈ ਕਣਕ ਖਰਾਬ ਨਹੀਂ ਹੋਈ, ਕੱਲ੍ਹ ਸਿਰਫ ਗੁਰੂ ਸਾਹਿਬ ਗੜੇ ਪਏ ਨੇ। ਇਹ ਤੋਂ ਪਹਿਲਾਂ ਸਾਰੀ ਸਰਕਾਰ ਦੱਸੇ ਵੀ ਕਿੰਨੀ ਕੁ ਲੋਕਾਂ ਨੂੰ ਫਿਰੋਜ਼ਪੁਰ 'ਚ ਇਹਨਾਂ ਨੇ ਮੁਆਵਜ਼ਾ ਦਿੱਤਾ ਜਿਨ੍ਹਾਂ ਦੀ ਖਰਚਾ ਕਣਕ ਖਰਾਬ ਹੋਈ ਹੈ। ਕਿੱਥੇ ਡੀ ਸੀ ਸਾਹਿਬ ਬਿਜੀ ਰਹੇ ਨੇ, ਠੀਕ ਹੈ ਨਾ। ਕੱਲ੍ਹ ਦੇ ਅਸੀਂ ਧਰਨਾ ਲਾ ਕੇ ਬੈਠੇ ਹਾਂ, ਕੱਲ੍ਹ ਦੇ ਸਾਡੇ ਕੋਲ ਚਾਰ ਅਫਸਰ ਹੋ ਕੇ ਚਲੇ ਗਏ। ਪਹਿਲਾਂ ਤਹਿਸੀਲਦਾਰ ਸਾਹਿਬ ਆਏ, ਉਸ ਤੋਂ ਮਗਰੋਂ ਨਾਇਬ ਤਹਿਸੀਲਦਾਰ ਸਾਹਿਬ ਆਏ, ਉਸ ਤੋਂ ਮਗਰੋਂ ਐਸ ਡੀ ਐਮ ਸਾਹਿਬ ਆਏ, ਠੀਕ ਹੈ ਨਾ। ਮਤਲਬ ਕਿ ਜੇ ਸਾਡੀ ਕੋਈ ਗੱਲ ਨਹੀਂ ਸੁਣਦਾ, ਅਸੀਂ ਅਖੀਰ ਨੂੰ ਸਾਨੂੰ ਦਸ ਸਾਲ ਹੋ ਗਏ ਨੇ ਇੱਕੋ ਗੱਲ ਦੀ ਗੱਲ ਕਰਦਿਆਂ ਨੂੰ। ਸੜਕ ਜਿਹੜੀ ਹੈ ਟੁੱਟੀ ਪਈ ਹੈ ਸਾਰੀ, ਲਿੰਕ ਰੋਡ ਏ, ਜਦੋਂ ਟਰੱਕ ਚੱਲਦੇ ਨੇ ਦੋ ਬੰਦੇ ਮਰ ਚੁੱਕੇ ਨੇ ਸਾਡੀ ਸੜਕ 'ਤੇ, ਦੋ ਬੰਦੇ ਇੰਜਰਡ ਹੋ ਚੁੱਕੇ ਹੋ ਚੁੱਕੇ ਨੇ।
ਸਕੂਲੀ ਬੱਚੇ ਵੀ ਜਾਂਦੇ ਨੇ?
ਹਾਂਜੀ ਹਾਂ, ਸਕੂਲੀ ਦਸਾਂ ਪਿੰਡਾਂ ਦੇ ਬੱਚੇ ਸਕੂਲੀ ਜਾਂਦੇ ਨੇ ਇਸ ਸੜਕ ਤੋਂ।
ਸਕੂਲੀ ਬੱਚੇ। ਇਹ ਸੜਕ ਕਿੰਨੇ ਪਿੰਡਾਂ ਨੂੰ ਜੋੜਦੀ ਅੱਗੇ ਜਾ ਕੇ?
ਇੱਕ ਇਹ ਘੱਟ ਤੋਂ ਘੱਟ ਇਹ ਬੰਦੋੜ ਤੱਕ ਜੀ ਵੀਹ ਪੱਚੀ ਪਿੰਡ ਨੇ ਜਿਨ੍ਹਾਂ ਨੂੰ ਜੋੜਦੀ ਹੈ ਜੀ, ਠੀਕ ਹੈ ਨਾ।
ਹੂੰ।
ਚਲੋ ਅਸੀਂ ਵੀਹ ਪੱਚੀ ਤਾਂ ਨਹੀਂ, ਬਾਰਾਂ ਤੇਰਾਂ ਪਿੰਡ ਜਿਹੜੇ ਹੈਗੇ ਨਾ, ਉਹਨਾਂ ਨੂੰ ਤਾਂ ਸੜਕ ਜਾਂਦੀ ਜਾਂਦੀ ਨਾ, ਉਹ ਸਾਡੇ ਕੋਲੋਂ ਇੱਥੋਂ ਲੰਘ ਕੇ ਜਾਂਦੇ ਨੇ। ਇਹ ਰਾਤ ਨੂੰ ਘੱਟ ਸਵੇਰੇ ਦੋ ਵਜੇ ਚੱਲਦੀ ਸੜਕ, ਸਬਜ਼ੀ ਵਾਲੇ ਆ ਆਉਣ ਲੱਗ ਜਾਂਦੇ ਨੇ, ਰਾਤ ਦੇ ਬਾਰਾਂ ਇੱਕ ਵਜੇ ਤੱਕ ਚੱਲਦੀ ਰਹਿੰਦੀ। ਸ਼ਾਮ ਨੂੰ ਸਬਜ਼ੀ ਵਾਲੇ ਜਦੋਂ ਸਬਜ਼ੀ ਵੇਚ ਕੇ ਘਰ ਨੂੰ ਜਾਂਦੇ ਨੇ ਤਾਂ ਇਹ ਬਾਰਾਂ ਵਜੇ ਸੜਕ ਬੰਦ ਹੁੰਦੀ ਹੈ। ਇਹਦੇ ਟ੍ਰੈਫਿਕ ਦਾ ਲੋਡ ਇੰਨਾ ਹੈ। ਹੁਣ ਵੇਖੋ ਇੱਕ ਗੱਲ ਹੈਗੀ, ਹੁਣ ਦੋ ਵਹੀਕਲ ਨਹੀਂ ਲੰਘਦੇ, ਸਾਰਿਆਂ ਪਾਸੋਂ ਸੜਕ ਟੁੱਟੀ ਹੋਈ ਹੈ। ਹੁਣ ਜੇ ਟਰੱਕ ਆਉਣ ਲੱਗ ਜਾਣਗੇ, ਸਾਡੇ ਪਿੰਡਾਂ ਦੇ ਲੋਕ ਕਿੱਥੋਂ ਲੰਘਣਗੇ? ਸਾਨੂੰ ਦੱਸਣ ਵੀ ਨਾ ਸਹੀ, ਸਾਨੂੰ ਦੱਸਣ ਤਾਂ ਕੀ।
ਕਈ ਹਾਦਸੇ ਹੁੰਦੇ ਨੇ ਇੱਥੋਂ।
ਵੇਖੋ ਜੀ, ਦੋ ਬੰਦੇ ਮਰ ਚੁੱਕੇ ਨੇ ਇਸੇ ਸੜਕ 'ਤੇ ਹੀ। ਇੱਕ ਬੰਦੇ ਦੀ ਲੱਤ ਟੁੱਟ ਚੁੱਕੀ ਸਾਡੇ ਪਿੰਡ ਦੇ ਦੀ, ਇੱਕ ਬੰਦੇ ਦਾ ਜਬਾੜਾ ਸਾਰਾ ਨਿਕਲ ਚੁੱਕਿਆ ਆ। ਹੁਣ ਇੱਕ ਸਾਡੇ ਪਿੰਡ ਦਾ ਬਾਬਾ ਜੀ ਇੱਥੇ ਜਾਂਦੇ ਨੇ ਫਾਟਕ 'ਤੇ ਗੁਰਦੁਆਰੇ ਸੇਵਾ ਕਰਨ, ਉਹ ਉੱਤੋਂ ਡਿੱਗੇ ਨੇ, ਉਹਨਾਂ ਦੀ ਮਤਲਬ ਕਿ ਬੈਕ ਇੰਜਰੀ ਹੋ ਗਈ ਹੈ, ਉਹ ਦੋ ਤਿੰਨ ਮਹੀਨੇ ਹੋ ਗਏ ਮੰਜੇ 'ਤੇ ਪਏ ਹੋਏ ਨੇ। ਅਤੇ ਅਸੀਂ ਤਾਂ ਇਹਦਾ ਮਸਲਾ ਹੱਲ ਚਾਹੁੰਦੇ ਹਾਂ, ਸਾਨੂੰ ਸਾਡੇ ਪਿੰਡ ਸੁਸਰੀ ਨਾ ਆਵੇ। ਨੰਬਰ ਦੋ, ਸਾਡੀ ਸੜਕ ਨੂੰ ਚੌੜਿਆਂ ਕੀਤਾ ਜਾਵੇ। ਸਾਡੇ ਦੋ ਹੀ ਕੰਮ ਨੇ
ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ।
ਜੀ। ਕੱਲ੍ਹ ਦਾ ਜਦੋਂ ਅਸੀਂ ਧਰਨਾ ਲਾਇਆ ਨਾ, ਸਾਡੇ ਕੋਲ ਹੋ ਕੇ ਚਲੇ ਗਏ ਨੇ, ਸਾਡੇ ਮਸਲੇ ਦਾ ਹੱਲ ਨਹੀਂ ਕਿਸੇ ਕੀਤਾ।
ਵਿਸ਼ਵਾਸ ਦਿੱਤਾ ਗਿਆ।
ਇਕੱਲਾ ਵਿਸ਼ਵਾਸ ਹੀ ਦਿੰਦੇ ਨੇ ਜੀ। ਵਿਸ਼ਵਾਸ 'ਤੇ ਅਸੀਂ ਹੁਣ ਨਹੀਂ, ਅੱਗੇ ਦਸ ਸਾਲ ਸਾਨੂੰ ਬੇਵਕੂਫ ਬਣਦਿਆਂ ਨੂੰ ਹੋ ਗਿਆ, ਅਸੀਂ ਹੁਣ ਨਹੀਂ ਬਣਨਾ। ਮਤਲਬ ਕਿ ਕੱਲ੍ਹ ਐਸ ਡੀ ਐਮ ਸਾਹਿਬ ਆਉਂਦੇ ਸੀ, ਅਸੀਂ ਗੜਕਾ ਪਾ ਦਿੰਦੇ ਹਾਂ, ਗੜਕਾ ਪਾ ਦਿੰਦੇ ਹਾਂ। ਉਹਨਾਂ ਦਾ ਮਤਲਬ ਸੀ ਵੀ ਜਿਹੜੀ ਸੜਕ ਟੁੱਟੀ ਹੋਈ ਇੱਥੇ ਗੜਕਾ ਪਾ ਕੇ ਉੱਤੇ ਮਿੱਟੀ ਪਾ ਦਿੰਦੇ ਹਾਂ, ਤੁਸੀਂ ਇੱਕ ਨਾ ਕਣਕ ਲੱਗਣ ਦਿਓ, ਉਸ ਤੋਂ ਮਗਰੋਂ ਆਪਾਂ ਵੇਖ ਲਵਾਂਗੇ, ਆਪਾਂ ਸਾਰੀ ਬਣਾ ਦਿਆਂਗੇ। ਪਰ ਇਹ ਤਾਂ ਗੱਲ ਸਾਨੂੰ ਬੜੇ ਚਿਰ ਤੋਂ ਆਉਂਦੇ ਨੇ। ਡੀ ਸੀ ਸਾਹਿਬ ਨੇ ਸਾਡੇ ਨਾਲ ਦੋ ਤਿੰਨ ਵਾਰੀ ਸਾਨੂੰ ਸੱਦ ਕੇ ਮੀਟਿੰਗ ਕਰਕੇ ਸਾਨੂੰ ਆਖਿਆ ਵੀ ਇਹ ਤੁਸੀਂ ਵੀ ਇਹਨੂੰ ਸਹੀ ਕਰੋ, ਸਹੀ ਕਰੋ। ਅਸੀਂ ਅੱਕ ਕੇ ਹਾਈ ਕੋਰਟ 'ਚ ਕੇਸ ਪਾਇਆ। ਹਾਈ ਕੋਰਟ ਦੀ ਡਾਇਰੈਕਸ਼ਨ ਹੈ ਡੀ ਸੀ ਸਾਹਿਬ ਨੂੰ, ਅਤੇ ਡੀ ਸੀ ਸਾਹਿਬ ਨੂੰ ਹਾਈ ਕੋਰਟ ਵੀ ਨਹੀਂ ਮੰਨਦੇ। ਹੁਣ ਦੱਸੋ, ਤੁਸੀਂ ਦੱਸੋ ਵੀ ਇਹਦਾ ਕੀ ਮਸਲਾ ਹੱਲ ਹੋ ਸਕਦਾ? ਅਸੀਂ ਫਿਰ ਇੱਥੇ ਬੈਠੇ ਰਵਾਂਗੇ ਜਿੰਨਾ ਚਿਰ ਮਤਲਬ ਕਿ ਇਹ ਸਾਡਾ ਮਸਲਾ ਹੱਲ ਨਹੀਂ ਹੁੰਦਾ। ਹਾਂਜੀ।
ਮੇਰਾ ਨਾਮ ਗੁਰਮੀਤ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਪਿੰਡ ਹੈ ਮੇਰਾ ਪੋਜੋਕੇ। ਆ ਪਿੰਡ ਗੋਖੀ ਵਾਲੇ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਜਤਨ ਐਗਰੋ ਸਟੋਰ ਹੈ, ਇਹਦੇ ਗੇਟ ਮੂਹਰੇ ਧਰਨਾ ਲਾਇਆ ਹੈ। ਇਹਨਾਂ ਦੀਆਂ ਦੋ ਮੰਗਾਂ ਨੇ। ਮੁੱਖ ਮੰਗ ਇਹ ਹੈ ਕਿ ਜਿਹੜੀ ਇਹ ਸੜਕ ਹੈ, ਇਹ ਸੜਕ ਜਿਹੜੀ ਟੁੱਟ ਚੁੱਕੀ ਹੈ। ਦੂਸਰੀ ਮੰਗ ਹੈ ਕਿ ਸੁਸਰੀ ਦੀ। ਪਹਿਲੀ ਮੰਗ ਤੇ ਮੈਂ ਗੱਲ ਕਰਾਂ ਕਿ ਜਿਹੜੀ ਇਹ ਸੜਕ ਹੈ, ਇਹ ਲਿੰਕ ਸੜਕ ਹੈ। ਇਹਦੇ ਉੱਤੇ ਜਿਹੜਾ ਮਟੀਰੀਅਲ ਪਾ ਕੇ ਸੜਕ ਬਣਾਈ ਗਈ ਹੈ, ਇਹ ਬਿਲਕੁਲ ਲਿੰਕ ਲੋਕਾਂ ਪਿੰਡਾਂ ਵਾਸਤੇ ਸੜਕ ਸੀ। ਜਦੋਂ ਦੇ ਸਟੋਰ ਬਣਿਆ ਦੋ ਹਜ਼ਾਰ ਤੇਰਾਂ ਤੋਂ ਲੈ ਕੇ, ਇਹਦੇ ਉੱਤੇ ਇੰਨੇ ਭਾਰੀ ਵਾਹਨ ਜਿਹੜੇ ਟਰੱਕ ਨੇ, ਜਿਹਦੇ ਉੱਤੇ ਕਣਕ ਲੱਦੀ ਹੁੰਦੀ ਹੈ, ਉਹਦੇ ਨਾਲ ਇਹ ਸੜਕ ਜਿਹੜੀ ਟੁੱਟ ਚੁੱਕੀ ਹੈ। ਤੁਸੀਂ ਇਹ ਦੇਖੋ ਕਿ ਦੂਜੀਆਂ ਸੜਕਾਂ ਜਿਹੜੀਆਂ ਨੇ ਹਰ ਪੰਜ ਸਾਲ ਤੋਂ ਬਾਅਦ ਬਣਦੀਆਂ ਨੇ, ਇਹ ਦਸ ਸਾਲ ਤੋਂ ਇੱਕ ਵਾਰੀ ਵੀ ਇਹਦੇ 'ਤੇ ਕੋਈ ਮਟੀਰੀਅਲ ਪਾ ਕੇ ਨਹੀਂ ਬਣਾਈ ਗਈ। ਉਹ ਸੜਕ ਦੀ ਇੰਨੀ ਮਾੜੀ ਹਾਲਤ ਹੈ ਕਿ ਇਸੇ ਸੜਕ ਦੇ ਰਾਹੀਂ ਜਿਹੜੇ ਬੱਚੇ ਸਕੂਲ ਜਾਂਦੇ ਆ, ਅੱਗੇ ਤਿੰਨ ਸਕੂਲ ਨੇ, ਅਤੇ ਕਿਸੇ ਸਮੇਂ ਵੀ ਕੋਈ ਹਾਦਸਾ ਹੋ ਸਕਦਾ ਹੈ, ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਹੈ। ਲੇਕਿਨ ਪ੍ਰਸ਼ਾਸਨ ਨੂੰ ਲਗਾਤਾਰ ਇਹ ਪਿੰਡ ਵੱਲ ਮਿਲਦੇ ਰਹੇ ਨੇ, ਪ੍ਰਸ਼ਾਸਨ ਨੇ ਸਿਰਫ ਵਿਸ਼ਵਾਸ ਦਵਾਇਆ, ਵਿਸ਼ਵਾਸ ਤੋਂ ਇਲਾਵਾ ਹੋਰ ਕੁਝ ਨਹੀਂ। ਆ ਜਦੋਂ ਹੁਣ ਇਸ ਵਾਰੀ ਸਟੋਰ ਦੇ ਵਿੱਚ ਕਣਕ ਲੈ ਕੇ ਆ ਰਿਹਾ ਸੀ ਤੇ ਪਿੰਡ ਵਾਸੀਆਂ ਨੇ ਗੇਟ ਦੇ ਮੂਹਰੇ ਧਰਨਾ ਲਾਤਾ ਹੈ ਕਿ ਤੁਸੀਂ ਇੱਥੇ ਸੜਕ ਦੇ ਉੱਤੇ ਮਟੀਰੀਅਲ ਸਟਾਓ, ਸੜਕ ਨੂੰ ਨਾਲ ਚਾਲੂ ਕਰੋ ਤੇ ਅਸੀਂ ਤੁਹਾਡਾ ਜਿਹੜਾ ਕਣਕ ਸਟੋਰ ਹੋਣ ਦੇਵਾਂਗੇ। ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਲਗਾਤਾਰ ਵਿਸ਼ਵਾਸ ਦਵਾ ਕੇ ਮੁੜ ਜਾਂਦਾ ਹੈ। ਇਸ ਤੋਂ ਪਹਿਲੇ ਵੀ ਕਈ ਵਾਰੀ ਡੀ ਸੀ ਸਾਹਿਬ ਨਾਲ ਗੱਲਬਾਤ ਹੋਈ ਹੈ, ਹੋਰ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ। ਉਹ ਸਾਨੂੰ ਲਗਾਤਾਰ ਵਿਸ਼ਵਾਸ ਦਵਾ ਕੇ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਇਹਦਾ ਕੰਮ ਕਰ ਦਿਆਂਗੇ, ਪਰ ਵਿਸ਼ਵਾਸ ਦਿਵਾਉਣ ਤੋਂ ਬਾਅਦ ਹੋਰ ਕੁਝ ਕੰਮ ਨਹੀਂ ਹੁੰਦਾ। ਤੇ ਹੁਣ ਪਿੰਡ ਵਾਸੀ ਜਿਹੜੇ ਨੇ ਇਸ ਗੇਟ ਦੇ ਮੂਹਰੇ ਬੈਠੇ ਨੇ, ਇਹਨਾਂ ਦੀ ਮੰਗ ਹੈ ਕਿ ਜਦੋਂ ਤੱਕ ਇਸ ਸੜਕ ਦਾ ਤੇ ਸੁਸਰੀ ਦਾ ਕੋਈ ਹੱਲ ਨਹੀਂ ਹੋ ਜਾਂਦਾ, ਸੜਕ ਬਣਨੀ ਸ਼ੁਰੂ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਅਸੀਂ ਇਸ ਸਟੋਰ ਦੇ ਵਿੱਚ ਸਮਾਨ ਨਹੀਂ ਲੱਗਣ ਦਿਆਂਗੇ। ਅਸੀਂ ਇੱਥੇ ਪੱਕਾ ਮੋਰਚਾ ਲਾ ਕੇ ਬੈਠੇ ਹਾਂ, ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਵੀ ਕਣਕ ਸਟੋਰ ਨਹੀਂ ਹੋਣ ਦੇਵਾਂਗੇ।
ਕਵਲਜੀਤ ਸਿੰਘ ਨਾਮ ਹੈ ਜੀ।
ਕਮਲਜੀਤ ਸਿੰਘ, ਅੱਜ ਜਿਹੜਾ ਧਰਨਾ ਤੁਸੀਂ ਲਗਾਇਆ, ਇਹ ਕਿਹੜੇ ਗੜਾਉਣਾ ਦੇ ਅੱਗੇ ਲਗਾਇਆ?
ਇਹ ਹੈਗੇ ਜੀ ਜਤਨ ਐਗਰੋ ਗੋਦਾਮ ਨੇ ਜੀ, ਪਿੰਡ ਗੋਖੀ ਵਾਲਾ ਜੀ।
ਕੀ ਸਮੱਸਿਆ ਹੈ?
ਸਮੱਸਿਆ ਸਾਨੂੰ ਇੱਕ ਸੜਕ ਦੀ ਹੈ ਅਤੇ ਇੱਕ ਸੁਸਰੀ ਦੀ ਜੀ। ਪਿੰਡ 'ਚ ਸੁਸਰੀ ਮਤਲਬ ਫਸਲ ਨੂੰ ਜਦੋਂ ਕਣਕ ਰੱਖਦੇ ਨੇ, ਉਹਨੂੰ ਸੁਸਰੀ ਬਹੁਤ ਜ਼ਿਆਦਾ ਲੱਗਦੀ ਹੈ ਜੀ, ਅਤੇ ਸ਼ਾਮ ਨੂੰ ਰੋਟੀ ਖਾਣ ਦੇ ਟਾਈਮ 'ਚ ਸਾਰੀ ਰਾਤ ਪਿੰਡ 'ਚ ਬਹੁਤ ਜ਼ਿਆਦਾ ਸੁਸਰੀ ਆਉਂਦੀ, ਜਿਹਦੇ ਕਰਕੇ ਬੱਚੇ ਅਤੇ ਖਾਣ ਪੀਣ ਦੀਆਂ ਚੀਜ਼ਾਂ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਅਤੇ ਦੂਜੀ ਪ੍ਰੋਬਲਮ ਸਾਨੂੰ ਸੜਕ ਦੀ ਜੀ, ਇਹ ਸਿੰਗਲ ਸੜਕ 'ਤੇ ਗੋਦਾਮ ਬਣੇ ਹੋਏ ਨੇ ਅਤੇ ਇਹ ਸੜਕ ਬਿਲਕੁਲ ਟੁੱਟ ਚੁੱਕੀ, ਕੋਈ ਬਰਮ ਨਹੀਂ ਹੈਗੀ, ਲਿੰਕ ਸੜਕ ਹੈ ਜੀ।
ਲਿੰਕ।
ਇਹ ਗੋਦਾਮ ਹੋਣ ਕਰਕੇ ਕੋਈ ਇੱਕ ਟਰੱਕ ਲੰਘਦਾ ਨਾਲ ਕੋਈ ਵਹੀਕਲ ਪਾਸ ਨਹੀਂ ਹੁੰਦਾ। ਇਸ ਰੋਡ 'ਤੇ ਤਿੰਨ ਸਕੂਲ ਨੇ ਜੀ, ਪ੍ਰਾਈਵੇਟ ਸਕੂਲ।
ਕਿੰਨੇ ਫੁੱਟ ਦੀ ਸੜਕ ਹੈ?
ਸੜਕ ਹੈ ਜੀ ਦਸ ਫੁੱਟ ਦੀ, ਤਿੰਨ ਸਕੂਲ ਨੇ, ਅੱਗੋਂ ਪੰਦਰਾਂ ਵੀਹ ਗੱਡੀਆਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਜੀ।
ਤੇ ਗੱਡੀਆਂ ਗੱਡੀਆਂ ਦਾ ਆਉਣਾ ਜਾਣਾ ਕਿੰਨਾ ਕੁ?
ਕਾਗਜ਼ਾਂ 'ਚ ਵੈਸੇ ਸੜਕ ਵੱਡੀ ਹੈ ਜੀ, ਸੌ ਫੁੱਟ ਹੈ ਜੀ।
ਹੂੰ ਹੂੰ
ਗੱਡੀਆਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ, ਸਕੂਲੀ ਬੱਚਿਆਂ ਨੂੰ ਅਤੇ ਪਿੰਡ ਵਾਲਿਆਂ ਨੂੰ ਲੰਘਣ 'ਚ ਬੜੀ ਮੁਸ਼ਕਲ ਆਉਂਦੀ। ਅਤੇ ਅਸੀਂ ਸਰਕਾਰ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ, ਪਰ ਇਹਦੇ 'ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਅਤੇ ਹੁਣ ਵੀ ਮਤਲਬ ਸਰਕਾਰ ਨੂੰ ਤਿੰਨ ਮਹੀਨੇ ਹੋ ਗਏ ਨੇ, ਅਸੀਂ ਬੇਨਤੀਆਂ ਕਰ ਰਹੇ ਹਾਂ ਵੀ ਪਹਿਲਾਂ ਸੜਕ ਦਾ ਮਸਲਾ ਹੱਲ ਕੀਤਾ ਜਾਵੇ, ਫਿਰ ਮਾਲ ਲਗਾਇਆ ਜਾਵੇ, ਪਰ ਇਹਦੇ 'ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕੱਲ੍ਹ ਫਿਰ ਇਹ ਮਾਲ ਲਗਾਉਣ ਲੱਗੇ ਸੀ ਅਤੇ ਪਿੰਡ ਵਾਸੀਆਂ ਵੱਲੋਂ ਅਤੇ ਹਾਂਜੀ, ਅਤੇ ਕਿਸਾਨ ਯੂਨੀਅਨ ਵੱਲੋਂ ਪੱਕਾ ਧਰਨਾ ਲਗਾ ਦਿੱਤਾ ਗਿਆ ਜੀ।
ਤੇ ਟਰੱਕ ਰੋਕੇ ਗਏ ਨੇ? ਤੇ ਗੱਡੀਆਂ ਨੇ ਰੋਕੇ ਗਈਆਂ, ਮਾਲ ਅੰਦਰ ਆਉਣਾ ਜਾਣਾ ਬੰਦ ਕੀਤਾ?
ਹਾਂਜੀ ਹਾਂਜੀ, ਮਾਲ ਅੰਦਰ ਆਉਣ ਤੋਂ ਬਿਲਕੁਲ ਬੰਦ ਕਰਤਾ ਜੀ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹ ਵੀ ਸੜਕ ਨੂੰ ਜਿੰਨਾ ਚਿਰ ਚੌੜਾ ਵੱਡਾ ਨਹੀਂ ਕੀਤਾ ਜਾਂਦਾ, ਉਨਾ ਚਿਰ ਮਾਲ ਨਾ ਲਾਇਆ ਜਾਵੇ।
ਵੀਰਾ ਜੀ।
ਹਾਂਜੀ, ਤੇ ਡਰਾਈਵਰੀ ਕਰਦੇ?
ਹਾਂ, ਟਰੱਕ ਡਰਾਈਵਰ।
ਗੱਡੀਆਂ ਇੱਥੇ ਲਾਈਆਂ ਹੋਈਆਂ?
ਹਾਂਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦਾ ਜੀ, ਜਦੋਂ ਵੀ ਕਿਸੇ ਜ਼ਿਮੀਂਦਾਰ ਨੂੰ ਤਕਲੀਫ ਹੁੰਦੀ ਹੈ, ਆਪਣੇ ਆਪਣੇ ਧਰਨੇ ਲਾ ਕੇ ਬਹਿ ਜਾਂਦੇ ਆ। ਮਜ਼ਦੂਰ ਬਾਰੇ ਤਾਂ ਕਦੇ ਕਿਸੇ ਨੇ ਸੋਚਿਆ ਕੋਈ ਨਹੀਂ ਵੀ ਮਜ਼ਦੂਰ, ਅਸੀਂ ਮਜ਼ਦੂਰ ਹਾਂ, ਟਰੱਕ ਡਰਾਈਵਰ ਹਾਂ, ਮਜ਼ਦੂਰ ਹਾਂ, ਸਾਡੇ ਬਾਰੇ ਤਾਂ ਕੋਈ ਨਹੀਂ ਸੋਚਦਾ।
ਹੂੰ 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 ਹੂੰ
ਇਹ ਆਪਣੇ ਮੁਆਵਜ਼ੇ ਵੀ ਲੈ ਲੈਂਦੇ ਆ। ਹੁਣ ਖੇਤੀ ਇਹਨਾਂ ਦੀ ਖਰਾਬ ਹੁੰਦੀ ਹੈ, ਮੁਆਵਜ਼ੇ ਲੈ ਲੈਂਦੇ ਆ। ਹੁਣ ਕਣਕ ਇਹਨਾਂ ਦੀ ਹੈ, ਅਸੀਂ ਲੋਡ ਕਰਕੇ ਲਿਆਏ ਹਾਂ, ਪਰ ਇਹਨਾਂ ਦੇ ਪਿੰਡ 'ਚ ਗੋਦਾਮ ਬਣ ਗਿਆ, ਇਹਨਾਂ ਨੂੰ ਦਿੱਕਤ ਹੋ ਰਹੀ ਹੈ।
ਹੂੰ ਹੂੰ ਹੁਣ ਤੁਸੀਂ ਇੱਥੇ ਮਾਲ ਲੈ ਕੇ ਇੱਥੇ ਖੜੇ ਹੋ ਰਾਹ
ਅੱਛਾ, ਕਣਕ ਇਹਨਾਂ ਦੀ ਹੈ, ਜਿਹੜੇ ਮੰਡੀਆਂ ਦੇ ਵਿੱਚ ਕਿਸਾਨ ਖਰਾਬ ਹੋ ਰਹੇ ਆ, ਜਿਨ੍ਹਾਂ ਦੀ ਕਣਕ ਫਸਲ ਪਈ ਹੈ, ਉਹ ਵੀ ਤਾਂ ਕਿਸਾਨ ਹੀ ਹੈ।
ਹੂੰ ਹੂੰ
ਪਰ ਇਹਨਾਂ ਨੂੰ ਸੋਚਣਾ, ਗੋਦਾਮ ਬਣਾਉਣ ਤੋਂ ਪਹਿਲਾਂ ਜੋ ਦਿੱਕਤ ਆਣੀ ਸੀ ਇਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਸੀ। ਹੁਣ ਇਹਨਾਂ ਨੂੰ ਕਿਸ ਗੱਲ ਦੀ, ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ ਇਹ ਦਿੱਕਤ ਹੈ ਇਹਨਾਂ ਦੀ, ਸਾਨੂੰ ਪਰੇਸ਼ਾਨ ਕਰ ਰਹੇ ਆ। ਜਿਸ ਟਾਈਮ ਤੇ ਚੰਗੇ ਭਾਅ ਦੇ ਵਿੱਚ ਜ਼ਮੀਨਾਂ ਵੇਚੀਆਂ ਇਹਨਾਂ ਨੇ, ਬਹੁਤ ਵਧੀਆ ਪੈਸੇ ਵੱਟਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਉਹੀ ਜ਼ਿਮੀਂਦਾਰ ਨੇ। ਇਹ ਛੋਟਾ ਜਿਹਾ ਪਿੰਡ ਹੈ, ਮੈਂ ਕੋਈ ਜ਼ਿਆਦਾ ਬੁਰਾਈ ਵੀ ਨਹੀਂ ਕਰਦਾ, ਠੀਕ ਹੈ, ਦਿੱਕਤ ਹੈ ਉਹ ਸਾਨੂੰ ਪ੍ਰਸ਼ਾਸਨ ਨੂੰ ਕਹਿਣ, ਸਾਨੂੰ ਪਰੇਸ਼ਾਨੀ ਦੇਣ ਦੀ ਇਹਨਾਂ ਨੂੰ ਕੀ ਲੋੜ ਹੈ? ਇਹ ਜੋ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕਰਨ।
ਹੋਰ ਕਿੰਨੇ ਦਿਨ ਤੋਂ ਗੱਡੀਆਂ ਲੈ ਕੇ ਇੱਥੇ ਖੜੇ ਹੋ?
ਇਹਨਾਂ ਨੂੰ ਤਾਂ ਨਾ ਪਰੇਸ਼ਾਨ ਕਰਨ ਡਰਾਈਵਰਾਂ ਨੂੰ।
ਚਾਰ ਦਿਨ ਹੋਏ ਜੀ।
ਜੇ ਮੰਨ ਲਓ ਕੋਈ ਚੋਰੀ ਹੋ ਜਾਂਦੀ, ਕੋਈ ਨੁਕਸਾਨ ਹੋ ਜਾਂਦਾ, ਕਿਸ ਤਰ੍ਹਾਂ?
ਟਰੱਕ ਚੋਰੀ ਹੁੰਦੀਆਂ ਜੀ, ਚੋਰੀ ਹੁੰਦੀਆਂ।
ਉਹ ਗੱਡੀਆਂ ਦੇ ਪੈਂਦਾ ਇਹਨਾਂ ਨੂੰ, ਇਹਨਾਂ ਨੂੰ ਵਿਚਾਰਿਆਂ ਨੂੰ।
ਕਿਸੇ ਗੱਡੀ ਤੋਂ ਦੋ ਗੱਟੇ ਲੈ ਗਏ, ਕਿਸੇ ਤੋਂ ਚਾਰ ਲੈ ਗਏ ਆ। ਚੌਕੀ ਤੇ ਕਰਦੇ, ਚੌਕੀਦਾਰੀ ਕਰਦੇ ਆ, ਸਾਰਾ ਰਾਤ ਜਾਗਦੇ ਰਹਿੰਦੇ ਅਸੀਂ।
ਕਿੰਨੀ ਕੁ ਦੇਰ ਜਾਗੇਗਾ ਬੰਦਾ, ਦੱਸੋ ਰਾਤ ਨੂੰ?
ਦਿਨ ਰਾਤ ਜਾਗ ਕੇ ਕੱਢਦੇ ਉੱਥੇ।
ਬਿਲਕੁਲ ਜੀ।
ਮੋਟਾ ਮੋਟਾ ਮੱਛਰ ਰਾਤ ਉਂਝ ਵੜਦਾ ਰਹਿੰਦਾ।
ਹੁਣ ਕੀ ਮੰਗੇਗਾ ਕੋਈ ਡੀਸੀ ਜਾਂ ਕਿੱਦਾਂ?
ਮੰਗ ਇਹੀ ਹੈ ਜੀ, ਜਾਂ ਤਾਂ ਸਾਨੂੰ ਕੋਈ ਟਿਕਾ ਜਾਂ ਤਾਂ ਸਾਨੂੰ ਟਿਕਾਣਾ ਦੱਸਿਆ ਜਾਵੇ, ਮਾਲ ਕਿਤੇ ਉਤਰੇਗਾ ਅਸੀਂ ਉੱਥੇ ਜਾਈਏ, ਤੇ ਜੇ ਇੱਥੇ ਉਤਰੇਗਾ ਤੇ ਸਾਡੀ ਇਹ ਸੁਣੀ ਜਾਵੇ, ਉਤਾਰਿਆ ਜਾਵੇ ਇੱਥੇ।
ਮੰਗੇ ਵੀ ਸਾਡੇ ਟਰੱਕ ਲਵਾਉਣ। ਤਰਸੇਮ ਲਾਲ ਜੀ।
ਸੇਮ ਜੀ, ਆਹ ਜਿਹੜੀ ਗੱਡੀਆਂ ਰੋਕੀਆਂ ਇਹ ਕਿਸ ਕਰਕੇ ਰੋਕੀਆਂ, ਕੀ ਕਾਰਨ?
ਇਹ ਜੀ ਪਿੰਡ ਵਾਲਿਆਂ ਨੇ ਰੋਕੀਆਂ ਨੇ, ਕਹਿੰਦੇ ਨੇ ਸਾਨੂੰ ਇਹ ਗੱਡੀਆਂ ਆਉਣ ਦੇ ਵਿੱਚ ਦਿੱਕਤ ਹੁੰਦੀ ਏ।
ਹੂੰ ਹੂੰ
ਤੇ ਇਹ ਹੁਣ ਜਿਹੜਾ ਮਾਲ ਇਹ ਗਡਾਊਨ ਬਣੇ ਨੇ, ਆਖਰ ਇਹਨਾਂ ਨੂੰ ਪਹਿਲਾਂ ਚਾਹੀਦਾ ਸੀ ਜ਼ਮੀਨ ਨਾ ਦੇਣ। ਇਹ ਇਹ ਪਹਿਲਾਂ ਜ਼ਮੀਨ ਇਹਨਾਂ ਨੇ ਦਿੱਤੀ ਤਾਂ ਹੀ ਗਡਾਊਨ ਬਣੇ ਨੇ ਇੱਥੇ।
ਹੂੰ ਹੂੰ
ਤੇ ਹੁਣ ਜੇ ਟਰੱਕ ਆਉਂਦੇ ਨੇ ਤੇ ਇਹ ਕਹਿੰਦੇ ਨੇ ਸਾਨੂੰ ਪਰੇਸ਼ਾਨੀ ਹੁੰਦੀ ਏ, ਤੇ ਜੇ ਮਾਲ ਗੌਰਮੈਂਟ ਲਾਏ ਤੇ ਲਾਏ ਕਿੱਥੇ, ਦੱਸੋ?
ਫਿਰ ਕਿੰਨੇ ਦਿਨ ਤੋਂ ਬਾਹਰ ਖੜਾ ਮਾਲ?
ਇਹ ਅੱਜ ਚਾਰ ਦਿਨ ਹੋ ਗਏ ਜੀ ਸਾਨੂੰ, ਪੰਜਵਾਂ ਦਿਨ ਹੈ ਅੱਜ, ਚਾਰ ਦਿਨ ਹੋ ਗਏ ਨੇ।
ਕਿਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ ਹੁਣ?
ਪਰੇਸ਼ਾਨੀ ਆ ਬਹੁਤ, ਨਾ ਕੋਈ ਰੋਟੀ ਨਾ ਪਾਣੀ, ਬਹੁਤ ਹੀ ਪਰੇਸ਼ਾਨੀ ਆਉਂਦੀ ਵੀ ਡਰਾਈਵਰਾਂ ਨੂੰ। ਕੋਈ ਵੀਹ ਕਿਲੋਮੀਟਰ ਤੋਂ ਵਿਚਾਰਾ ਆਉਂਦਾ, ਕੋਈ ਦਸ ਕਿਲੋਮੀਟਰ ਤੋਂ ਆਉਂਦਾ, ਨਾ ਉਹਨੂੰ ਕੋਈ ਰੋਟੀ ਨਾ ਕੋਈ ਪਾਣੀ। ਇੱਥੇ ਮੱਛਰ ਦੇ ਵਿੱਚ ਉਂਝ ਮਰ ਜਾਂਦੇ ਨੇ ਵਿਚਾਰੇ। ਤੇ ਪਿੰਡ ਵਾਲੇ ਤਾਂ ਉਹ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਅੱਗੇ ਉਹਨਾਂ ਨੇ ਗੇਟ ਬੰਦ ਕੀਤਾ ਹੋਇਆ, ਆਪਦਾ ਟੈਂਟ ਲਾਇਆ, ਬੈਠੇ ਹੋਏ ਨੇ।
ਕੀ ਮੰਗ ਹੈ?
ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਦੀ ਵੀ ਨਹੀਂ ਸੁਣੀ। ਐਸ ਡੀ ਆਏ ਸੀਗੇ ਐਸਡੀਐਮ ਸਾਹਿਬ ਵੀ, ਉਹਨਾਂ ਦੀ ਵੀ ਨਹੀਂ ਸੁਣੀ। ਹੁਣ ਉਹ ਵੇਖੋ ਕੀ ਗੱਲਬਾਤ ਚਲਾਉਂਦੇ ਪਏ ਨੇ ਪਿੱਛੇ, ਹੁਣ ਡੀਸੀ ਸਾਹਿਬ ਨਾਲ ਗੱਲਬਾਤ ਚੱਲ ਰਹੀ ਹੈ।
ਸਰ ਜੀ, ਮੈਂ ਕੁਝ ਕਹਿਣਾ ਚਾਹਾਂਗਾ।
Tej channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।